ਕਿਉਂਕਿ ਦੁਨੀਆ ਤੇ ਸਰਵਣ ਹੋਵੇ ਵਿਰਲਾ ਕੋਈ, ਸਰਵਣ ਕੋਈ ਵਿਰਲਾ ਜਨਮ ਲੈਂਦਾ ਹੈ। ਕਿਉਂਕਿ ਪੁੱਤਰ ਵੀ ਨਾ ਚਾਰ ਤਰ੍ਹਾਂ ਦੇ ਹੁੰਦੇ। ਪੁੱਤਰ ਚਾਰ ਪ੍ਰਕਾਰ ਦੇ ਨੇ। ਇੱਕ ਲੈਣ ਦੇਣ ਪੁੱਤਰ ਹੁੰਦਾ ਹੈ, ਇੱਕ ਦੁਸ਼ਮਣ ਪੁੱਤਰ ਹੁੰਦਾ ਹੈ, ਇੱਕ ਉਦਾਸੀਨ ਪੁੱਤਰ ਹੁੰਦਾ ਹੈ ਤੇ ਇੱਕ ਸੇਵਕ ਪੁੱਤਰ ਹੁੰਦਾ ਹੈ। ਇੱਕ ਲੈਣ ਦੇਣ ਤੋਂ ਭਾਵ ਉਹ ਜਿੰਨਾ ਕੁ ਮਹਾਰਾਜ ਉਹਨੂੰ ਸਮਾਂ ਬਖਸ਼ਦਾ ਹੈ, ਮਾਂ ਪਿਓ ਦੇ ਪੜ੍ਹਾਉਂਦੇ ਨੇ, ਬੜਾ ਉਹਦੇ ਤੇ ਖਰਚਾ ਲਾਉਂਦੇ ਨੇ, ਵਿਆਹ ਕਰਦੇ ਨੇ, ਤੇ ਇਹੋ ਜਿਹਾ ਸਮਾਂ ਬਣਦਾ ਹੈ, ਮਾਂ ਪਿਓ ਰੋਂਦੇ ਰਹਿ ਜਾਂਦੇ ਨੇ ਤੇ ਪੁੱਤਰ ਦੁਨੀਆ ਤੋਂ ਚਲਿਆ ਜਾਂਦਾ ਹੈ। ਉਹਨੂੰ ਆਖਦੇ ਨੇ ਲੈਣ ਦੇਣ ਪੁੱਤਰ। ਜਿੰਨਾ ਕੁ ਉਹਨਾਂ ਦਾ ਲੇਖਾ ਜੋਖਾ ਸੀ, ਉਹਦੇ ਨਾਲ ਪੂਰਾ ਕੀਤਾ, ਮਾਂ ਪਿਓ ਰੋਂਦੇ ਰਹਿ ਗਏ ਤੇ ਪੁੱਤਰ ਚਲਿਆ ਗਿਆ। ਇੱਕ ਹੁੰਦਾ ਦੁਸ਼ਮਣ ਪੁੱਤਰ, ਉਹ ਕਦੀ ਮਾਂ ਪਿਓ ਨੂੰ ਪੁੱਛਦਾ ਹੀ ਨਹੀਂ। ਮਾਂ ਰੋਂਦੀ ਰੋਂਦੀ ਰਹਿ ਜੇ, ਪਿਓ ਰੋਂਦਾ ਰੋਂਦਾ ਰਹਿ ਜੇ, ਉਹਨੂੰ ਕੋਈ ਟੈਨਸ਼ਨ ਨਹੀਂ, ਕੋਈ ਚਿੰਤਾ ਨਹੀਂ, ਕੋਈ ਉਹਦੇ ਮਨ 'ਚ ਇਹੋ ਜਿਹੀ ਗੱਲ ਨਹੀਂ ਕਿ ਮਾਂ ਪਿਓ ਬਜ਼ੁਰਗ ਨੇ, ਉਹਨਾਂ ਨੂੰ ਪੁੱਛਾਂ, ਕਿਉਂਕਿ ਉਹ ਦੁਸ਼ਮਣ ਵਾਂਗ ਵਤੀਰਾ ਕਰਦਾ ਹੈ। ਉਹ ਹੁੰਦਾ ਦੁਸ਼ਮਣ ਪੁੱਤਰ। ਉਹ ਸਾਰੀ ਜ਼ਿੰਦਗੀ ਮਾਂ ਪਿਓ ਨੂੰ ਹੋ ਸਕਦਾ ਗਾਲਾਂ ਹੀ ਕੱਢਦਾ ਰਹੇ। ਜੇ ਕਿਤੇ ਦੁੱਖ ਸੁੱਖ ਆਇਆ ਤੇ ਕਿਤੇ ਦਵਾਈ ਦਾਰੂ ਨਹੀਂ, ਕਿਤੇ ਕੋਈ ਬੋਲ ਕੁਬੋਲ ਵੀ ਸਾਰੀ ਜ਼ਿੰਦਗੀ ਬੋਲਦਾ ਰਹਿੰਦਾ। ਇੱਕ ਹੁੰਦਾ ਉਦਾਸੀਨ ਪੁੱਤਰ। ਉਹ ਦੁੱਖ ਸੁੱਖ ਦੇ ਬਰਾਬਰ ਜੇ ਅੰਦਰ ਰਹਿੰਦਾ, ਦਿਲ ਕਰਦਾ ਪੁੱਛ ਲੈਂਦਾ, ਦਿਲ ਕਰਦਾ ਨਹੀਂ ਪੁੱਛਦਾ। ਬਸ ਉਹ ਦੁੱਖ ਵੀ ਬਸ ਨਾਮ ਕਰਕੇ, ਸੁੱਖ ਵੀ ਨਾਮ ਕਰਕੇ, ਕਦੀ ਕਦਾਈ ਕੁਹਾ ਲੈਂਦਾ, ਕਦੀ ਕਦਾਈ ਨਹੀਂ ਕੁਹਾਉਂਦਾ। ਉਹਨੂੰ ਆਖਦੇ ਨੇ ਉਦਾਸੀਨ ਪੁੱਤਰ। ਇੱਕ ਹੁੰਦਾ ਸੇਵਕ ਪੁੱਤਰ, ਜਿਹੜਾ ਮਾਂ ਪਿਓ ਨੂੰ ਮਾਂ ਪਿਓ ਨਹੀਂ, ਰੱਬ ਸਮਝਦਾ ਹੈ ਕਿ ਗੁਰਦੁਆਰਾ ਬਾਅਦ ਵਿੱਚ, ਪਹਿਲਾਂ ਮੇਰੇ ਮਾਂ ਪਿਓ ਗੁਰੂ ਘਰ ਨੇ। ਗੁਰੂ ਦਾ ਰੁਮਾਲਾ ਬਾਅਦ ਵਿੱਚ, ਪਹਿਲਾਂ ਮੇਰੇ ਮਾਂ ਪਿਓ ਦੇ ਵਸਤਰ ਨੇ। ਕਿਸੇ ਨੂੰ ਦਵਾਈ ਦਾਰੂ ਬਾਅਦ ਵਿੱਚ, ਪਹਿਲਾਂ ਮੈਂ ਆਪਣੀ ਮਾਂ ਪਿਓ ਨੂੰ ਦੇਖਾਂ ਕਿ ਉਹਨਾਂ ਨੂੰ ਕਿਸੇ ਦਵਾਈ ਦੀ ਲੋੜ ਤੇ ਨਹੀਂ। ਉਹ ਹਰ ਸਮੇਂ ਮਾਂ ਦੇ ਤਤਪਰ ਰਹਿੰਦਾ, ਪਿਓ ਦੇ ਤਤਪਰ ਰਹਿੰਦਾ, ਉਹਨਾਂ ਦੀ ਸੇਵਾ ਵਿੱਚ ਲੱਗਾ ਰਹਿੰਦਾ। ਅੱਧੀ ਜ਼ਬਾਨ ਨਾਲ ਵੀ ਮਾਂ ਪਿਓ ਆਖਣ, ਉਸੇ ਝਟਪਟ ਹਾਜ਼ਰ ਹੋ ਜਾਂਦਾ ਹੈ। ਉਹਨੂੰ ਆਖਦੇ ਨੇ ਸੇਵਕ ਪੁੱਤਰ।